ਇੱਕ 55 ਨੰਬਰ FIR ਦਰਜ ਕੀਤੀ ਗਈ ਸੀ ਦੇਵੀ ਨਾਮ ਦਾ ਬੰਦਾ ਤੇ ਉਹਦੀ ਵਾਈਫ ਤੇ, ਜਿਹਦੇ ਵਿੱਚ 1100 ਗੋਲੀਆਂ ਦੀ ਆਲਮੋਸਟ ਰਿਕਵਰੀ ਹੋਈ ਸੀ, NDPS ਦਾ ਪਰਚਾ ਦਰਜ ਹੋਇਆ ਸੀ। ਸੋ ਉਹਦੀ ਪੁੱਛਗਿੱਛ ਦੇ ਦੌਰਾਨ ਉਹਨੇ ਇਨਫੋਰਮੇਸ਼ਨ ਦਿੱਤੀ ਸੀ ਕਿ ਇੱਥੇ ਉਹਨੇ ਵੈਪਨ ਤੇ ਕੁਝ ਜ਼ਿੰਦਾ ਰਾਉਂਡ ਦੱਬੇ ਹੋਏ ਨੇ। ਸੋ ਜਦੋਂ ਉਹ ਰਿਕਵਰੀ ਕਰਾਉਣ ਆਏ ਸੀ ਤੇ ਪੰਜ ਜ਼ਿੰਦਾ ਰਾਉਂਡ ਸੀਗੇ ਤੇ ਇੱਕ ਉਹਦਾ ਵੈਪਨ ਦੇ ਵਿੱਚ ਸੀ ਰਾਉਂਡ। ਸੋ ਉਹਨੇ ਉਹ ਕੱਢਣ ਲੱਗਿਆ ਫਾਇਰ ਕੀਤਾ ਸਾਡੇ ਮੁਲਾਜ਼ਮ ਤੇ, ASI ਤਾਰਾ ਚੰਦ ਤੇ। ਉਹਨੇ ਅੱਗੋਂ ਜਵਾਬੀ ਫਾਇਰ ਕਰਦੇ ਹੋਏ ਦੋ ਰਾਉਂਡ ਫਾਇਰ ਕੀਤੇ ਨੇ, ਇੱਕ ਮਿੱਟੀ 'ਚ ਲੱਗਾ ਤੇ ਇੱਕ ਉਹਦੇ ਪੈਰ 'ਚ ਲੱਗਾ, ਜਿਹਦੇ ਨਾਲ ਉਹ ਇੰਜਰਡ ਹੋ ਗਿਆ ਤੇ ਉਹਨੂੰ ਹਸਪੀਟਲ ਭੇਜਿਆ ਗਿਆ ਤਾਂ ਕਿ ਉਹਦਾ ਪ੍ਰੋਪਰ ਇਲਾਜ ਕਰਾਇਆ ਜਾ ਸਕੇ। ਸੋ ਇਹ ਜਿਹੜਾ ਦੇਵੀ ਨਾਮ ਦਾ ਬੰਦਾ, ਇਹਦੇ ਤੇ 25 ਪਰਚੇ ਪਹਿਲਾਂ ਦਰਜ ਨੇ, 20 ਪਰਚੇ ਇਹਦੇ ਤੇ ਚੋਰੀ ਦੇ ਨੇ ਤੇ 5 NDPS ਦੇ। ਜਿਹੜਾ ਓਰੀਜਨਲ ਪਰਚਾ 55/25 ਸਿਵਲ ਲਾਈਨ ਦਾ, ਉਹਦੇ 'ਚ ਇਹਦੀ ਵਾਈਫ ਨੂੰ ਵੀ ਨਾਲ ਅਰੈਸਟ ਕੀਤਾ ਗਿਆ ਸੀ। ਸੋ ਇਹਦੀ ਵਾਈਫ ਤੇ ਵੀ ਪੰਜ ਪਰਚੇ ਦਰਜ ਨੇ। ਸੋ ਜਿਹੜੀ ਇਨਫੋਰਮੇਸ਼ਨ ਤੇ ਅਸੀਂ ਇੱਥੇ ਆਏ ਸੀ, ਉਹਦੇ ਤੇ ਰਿਕਵਰੀ ਕਰਦੇ ਹੋਏ ਇਹ ਸਾਰਾ ਇਨਸੀਡੈਂਟ ਹੋਇਆ, ਜਿਹਦੇ ਵਿੱਚ ਸਾਡੇ ASI ਤਾਰਾ ਚੰਦ ਨੇ ਬੜੀ ਮੁਸਤੈਦੀ ਨਾਲ ਕੰਮ ਕਰਦੇ ਹੋਏ, ਬੜੀ ਬਹਾਦਰੀ ਨਾਲ ਕੰਮ ਕਰਦੇ ਹੋਏ ਇਹਨੂੰ ਕਾਬੂ ਕੀਤਾ।
ਸਰ, ਹੁਣ ਕਿੰਨਾ ਕੁ ਇੰਜਰਡ ਹੈ, ਕਿੰਨੇ ਫਾਇਰਿੰਗ ਹੋਈ ਸੀ?
ਇਹ ਤਾਂ ਡਾਕਟਰਸ ਦੇਖ ਕੇ ਦੱਸਣਗੇ, ਬਟ ਸਾਡਾ ਜਿਹੜਾ ਕੰਮ ਸੀਗਾ ਕਿ ਉਹਨੂੰ ਫਸਟ ਏਡ ਪ੍ਰੋਵਾਈਡ ਕਰਨਾ ਜਲਦੀ ਤੋਂ ਜਲਦੀ। ਸੋ ਉਹਨੂੰ ਹਸਪੀਟਲ ਮੂਵ ਕੀਤਾ। ਸੋ ਹਸਪੀਟਲ 'ਚ ਜਾ ਕੇ ਇੱਕ ਵਾਰੀ ਸਾਰਾ ਚੈੱਕ ਕੀਤਾ ਜਾਊਗਾ ਕਿ ਕਿੰਨੀ ਉਹਦੀ ਇੰਜਰੀ ਹੈ ਤੇ ਕੀ ਕੁਛ ਉਹਦੇ ਸੱਟ ਲੱਗੀ।
ਸਰ, ਇਹਦੇ ਕੋਲ ਬਰਾਮਦ ਕੀ ਹੋਇਆ ਹੁਣ ਕੋਈ
ਨਸ਼ੇ ਦੇ ਖਿਲਾਫ ਮੁਹਿੰਮ ਜਿਹੜੀ ਛੇੜੀ ਹੈ, ਇਹਦੇ ਮੈਸੇਜ ਕੀ ਦੋਗੇ?
ਹਾਂ, ਨਸ਼ੇ ਦੇ ਖਿਲਾਫ ਮੁਹਿੰਮ ਦੇ ਲੜੀ ਵਿੱਚ ਹੀ ਇਹ ਜਿਹੜੀ ਰਿਕਵਰੀ ਕੀਤੀ ਗਈ ਸੀ 1100 ਗੋਲੀ ਦੀ। ਸੋ ਉਹਦੀ ਇਨਫੋਰਮੇਸ਼ਨ ਤੇ ਹੀ ਇਹ ਸਾਰਾ ਕੁਝ ਜਿਹੜਾ ਇਨਸੀਡੈਂਟ ਮੈਂ ਤੁਹਾਨੂੰ ਬਰੀਫ ਕੀਤਾ, ਉਹ ਹੋਇਆ।
ਸਰ, ਕਿੰਨੇ ਫਾਇਰ ਹੋਏ ਨੇ?
ਦੋ ਫਾਇਰ ਪੁਲਿਸ ਵੱਲੋਂ ਜਿਹੜੇ ਜਵਾਬੀ ਫਾਇਰ ਕੀਤੇ ਗਏ ਸੀ ਤੇ ਇੱਕ ਫਾਇਰ ਜਿਹੜਾ ਇਹਦੇ ਵੱਲੋਂ ਕੀਤਾ ਗਿਆ ਸੀਗਾ, ਜਿਹੜਾ ਪੁਲਿਸ ਦੇ ਉੱਪਰ ਕੀਤਾ ਸੀ, ਤੁਸੀਂ ਦੇਖਿਆ ਹੋਊਗਾ, ਉੱਪਰ ਕੰਧ ਤੇ ਲੱਗਾ। ਸੋ ਆਪਣੇ ASI ਦਾ ਬਹੁਤ ਮੁਸ਼ਕਲ ਨਾਲ ਬਚਾਅ ਹੋਇਆ, ਬੜੀ ਨੇੜੇ ਉਹਦੇ ਗੋਲੀ ਨਿਕਲੀ।
ਅਸਲਾ ਕਿਹੜਾ ਸੀ ਸਰ ਇਹਦੇ ਕੋਲ?
ਇਹਦੇ ਕੋਲ ਦੇਸੀ ਕੱਟਾ ਸੀਗਾ 315 ਬੋਰ।
ਸਰ, ਇੱਥੇ ਕਦੋਂ ਰੱਖਿਆ ਸੀ ਉਹਨੇ, ਕੋਈ ਜਾਣਕਾਰੀ ਮਿਲੀ ਹੋਵੇ ਜਦੋਂ ਲੈ ਕੇ?
ਹਜੇ ਸਿਰਫ ਇੰਨਾ ਉਹਨੇ ਦੱਸਿਆ ਸੀ ਕਿ ਮੈਂ ਉੱਥੇ ਵੈਪਨ ਦੱਬਿਆ ਹੋਇਆ। ਸੋ ਸਾਨੂੰ ਸੀਗਾ ਕਿ ਇਨਫੋਰਮੇਸ਼ਨ ਆਈ ਹੈ, ਜਲਦੀ ਤੋਂ ਜਲਦੀ ਇਹ ਵੈਪਨ ਨੂੰ ਰਿਕਵਰ ਕੀਤਾ ਜਾਵੇ। ਸੋ ਅਸੀਂ ਨਾਲ ਹੀ ਇਹਨੂੰ ਇੱਥੇ ਲੈ ਆਏ ਸੀਗੇ, ਬਟ ਜਦੋਂ ਇੱਥੇ ਲੈ ਕੇ ਆਏ ਆ ਤਾਂ ਇਹ ਇਨਸੀਡੈਂਟ ਹੋਇਆ। ਸੋ ਜਿਹੜੀ ਡਿਟੇਲਡ ਪੁੱਛਗਿੱਛ ਹੈ, ਉਹ ਦੁਬਾਰਾ ਇਹਦੇ ਤੋਂ ਕੀਤੀ ਜਾਊਗੀ। 25 ਮੁਕੱਦਮੇ ਇਹਦੇ ਤੇ ਦਰਜ ਨੇ, 20 ਮੁਕੱਦਮੇ ਚੋਰੀ ਦੇ ਤੇ ਪੰਜ ਮੁਕੱਦਮੇ NDPS ਦੇ। ਜਿਹੜਾ ਪਹਿਲਾ ਪਰਚਾ ਉਹ 2013 ਦਾ। ਸੋ ਆਲਮੋਸਟ 12-13 ਸਾਲ ਤੋਂ ਇਹ ਚੋਰੀਆਂ ਕਰ ਰਿਹਾ।
ਉਮਰ ਕਿੰਨੀ ਹੋਏਗੀ ਲਗਭਗ ਸਰ ਇਹਦੀ?
ਉਮਰ 30 ਕੁ ਸਾਲ ਦੇ ਨੇੜੇ ਤੇੜੇ ਹੋਊਗੀ।
ਕੱਲਾ ਸੀ ਸਰ ਚੋਰੀਆਂ ਚੋਰੀਆਂ ਦਾ ਮਾਮਲੇ?
ਇਹ ਇਕੱਲਾ ਵੀ ਸੀਗਾ, ਇਕੱਲਾ ਵੀ ਕਰ ਲੈਂਦਾ ਸੀ, ਕਈ ਵਾਰੀ ਇਹਦੀ ਵਾਈਫ ਨਾਲ ਹੁੰਦੀ ਸੀ, ਇਹਦੇ ਸਾਥੀ ਦੂਜੇ ਵੀ ਨਾਲ ਹੁੰਦੇ ਸੀ।